ਜਿਹਦੇ ਕੋਲ ਜੁਰਤ ਹੁੰਦੀ ਹੈ ਨਾ, ਉਹ ਖੁਦ ਅੱਗੇ ਆ ਕੇ ਗੱਲ ਕਰਦਾ ਹੁੰਦਾ ਵਾ। ਇੱਥੇ ਤਾਂ ਕੋਈ ਬੋਲਿਆ ਨਹੀਂ। ਆਪਣੀ ਦੁਕਾਨ ਦੇ ਬਾਹਰ ਜਾ ਕੇ ਪਟਾਕੇ ਚਲਾਈ ਜਾਵੇ, ਹਰ ਇੱਕ ਬੰਦੇ ਨੂੰ ਅਧਿਕਾਰ ਹੈ ਯਾਰ ਖੁਸ਼ੀ ਮਨਾਉਣ ਦਾ। ਜਿਹੜੇ ਚੀਜ਼ ਦੇ ਵਿੱਚ ਕਿਸੇ ਬੰਦੇ ਨੂੰ ਖੁਸ਼ੀ ਹੁੰਦੀ ਹੈ, ਉਹ ਖੁਸ਼ੀ ਮਨਾ ਲੈਂਦਾ ਵਾ। ਹਾਂ, ਤੇ ਜਦੋਂ ਸਾਨੂੰ ਖੁਸ਼ੀ ਹੋਏਗੀ, ਅਸੀਂ ਵੀ ਮਨਾ ਲਾਂਗੇ। ਚੱਕਰ ਕੀ ਸੀਗਾ ਕਿ ਉਹ ਰਾਜੀਨਾਮਾ ਤਾਂ ਹੋਣਾ ਸੀ ਜੇ ਪ੍ਰਿੰਕਲ ਗਵਾਹੀ ਨਾ ਦਿੰਦਾ, ਜੇ ਬੈਂਸ ਸਾਹਿਬ ਅੰਦਰ ਆਪਣਾ ਸਾਲ ਲਾ ਕੇ ਨਾ ਆਉਂਦੇ। ਹੁਣ ਚੱਕਰ ਕੀ ਸੀ, ਬੈਂਸ ਸਾਹਿਬ ਸਾਲ ਲਾਏ ਨੇ ਆਪਣਾ, ਤੇ ਹੁਣ ਉਹਨਾਂ ਨੂੰ ਹੈਗਾ ਕਿ ਅਸੀਂ ਪ੍ਰਿੰਕਲ ਨੂੰ ਵੀ ਭੇਜ ਦਈਏ। ਕੋਈ ਗੱਲ ਨਹੀਂ, ਅੱਜ ਪ੍ਰਿੰਕਲ ਦੇ ਉੱਤੇ ਥੋੜਾ ਵਕਤ ਖਰਾਬ ਹੈ ਜਾਂ ਉਹ ਇਸ ਚੀਜ਼ ਦੇ ਵਿੱਚ ਉਲਝ ਗਿਆ ਹੋਇਆ, ਤੇ ਕੋਈ ਨਹੀਂ, ਆਉਣ ਵਾਲੇ ਟਾਈਮ ਵਿੱਚ ਸੁਲਝ ਜਾਊਗਾ।
ਇਹ ਹਮੇਸ਼ਾ ਪ੍ਰਿੰਕਲ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ, ਕਦੇ ਹਮਲੇ ਕਰਵਾਏ ਜਾਂਦੇ ਨੇ, ਉਸ ਤੋਂ ਬਾਅਦ ਫਿਰ ਕਹਿ ਦਿੰਦਾ ਜੀ ਮੈਂ ਤਾਂ ਵਿੱਚ ਸੀਗਾ ਨਹੀਂ, ਜਾਂ ਜਿੱਦਾਂ ਵੀ ਹੁੰਦਾ, ਇਹ ਕਿਉਂ ਹਮੇਸ਼ਾ ਟਾਰਗੇਟ ਕੀਤਾ ਜਾਂਦਾ?
ਐਕਚੁਅਲੀ ਪਤਾ ਕੀ ਹੈ, ਇਹਨੇ ਨਾ ਕੱਲ ਇੱਕ ਨਿਊਜ਼ ਚੈਨਲ ਨੂੰ ਇਹ ਵੀ ਕਿਹਾ ਸੀਗਾ ਕਿ ਮੈਂ ਪ੍ਰਿੰਕਲ ਦੇ ਬ੍ਰਦਰ ਨੇ, ਯਾਨੀ ਕਿ ਮੈਂ ਇਹਨੂੰ ਸਮਝਾਇਆ ਸੀਗਾ ਕਿ ਤੂੰ ਥੋੜਾ ਪ੍ਰਿੰਕਲ ਤੋਂ ਦੂਰ ਰਹਿ। ਤੇ ਮੈਂ ਤਾਂ ਤੈਨੂੰ ਉਦੋਂ ਵੀ ਕਿਹਾ ਹੋਇਆ, ਚਲੋ ਮੈਂ ਐਕਸੈਪਟ ਕਰਦਾ। ਮੈਂ ਇਹਨੂੰ ਕਿਹਾ ਜੀ ਤੂੰ ਪ੍ਰਿੰਕਲ ਤੋਂ ਦੂਰ ਰਹਿ। ਉਹਦਾ ਕਾਰਨ ਮੈਂ ਇਹਨੂੰ ਸਮਝਾਉਣਾ ਕਿ ਆਪਾਂ ਬਿਜ਼ਨਸਮੈਨ ਆ, ਅਸੀਂ ਕੰਮ ਕਰਨਾ ਵਾ, ਅਸੀਂ ਵਪਾਰ ਕਰਨਾ ਵਾ, ਇਹ ਸਾਡੀ ਲਾਈਨ ਨਹੀਂ ਗੀ। ਨਾ ਅਸੀਂ ਪੋਲਿਟਿਕਸ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਨਾ ਹੀ ਅਸੀਂ ਕਿਸੇ ਹੋਰ ਚ ਫਰੇਮ ਦੇ ਵਿੱਚ ਆਉਣਾ ਚਾਹੁੰਦੇ ਆ। ਅਸੀਂ ਵਪਾਰਕ ਬੰਦੇ ਆ। ਅੱਜ ਵੀ ਮੈਂ ਆਪਣਾ ਵਪਾਰ ਛੱਡ ਕੇ ਇੱਥੇ ਆਇਆ ਹੋਇਆ ਵਾਂ। ਮੈਨੂੰ ਪਤਾ ਮੇਰੇ ਵਪਾਰ ਦਾ ਕਿੰਨਾ ਕੁ ਨੁਕਸਾਨ ਹੋ ਰਿਹਾ।
ਦੀ ਗੱਲ ਛੇੜੀ ਆ ਤੁਸੀਂ ਤਾਂ ਉਹ ਕਹਿੰਦਾ ਹੈ ਵੀ ਪ੍ਰਿੰਕਲ ਮੇਰਾ ਘਰ ਖਰਾਬ ਕਰਦਾ, ਇਹਨੇ ਸਾਰਾ ਮੇਰਾ ਘਰ ਉਜਾੜਤਾ, ਮੇਰੀ ਘਰ ਵਾਲੀ ਮੇਰੇ ਤੋਂ ਦੂਰ ਕਰਤੀ, ਮੇਰੇ ਜਵਾਕਾਂ ਨੂੰ ਵੀ ਦੂਰ ਕਰਤਾ ਮੇਰੇ ਤੋਂ।
ਤੇ ਇਹਨੂੰ ਪੁੱਛੋ ਯਾਰ, ਤੂੰ ਉੱਥੇ ਕਰਨ ਕੀ ਆਇਆ ਪ੍ਰਿੰਕਲ ਕੋਲ? ਤੇਰਾ ਘਰ ਹੈਗਾ ਦੋਰਾਹੇ ਪ੍ਰਿੰਕਲ ਦਾ ਲੁਧਿਆਣੇ, ਤੂੰ ਕਰਨ ਕੀ ਆਣਾ ਹੈਗਾ? ਮੈਂ ਤੈਨੂੰ ਤਾਂ ਮਨਾ ਹੀ ਕਰਦੇ ਸੀ, ਤੂੰ ਆਪਣੇ ਮੂੰਹ ਕਹਿੰਦਾ ਮੈਂ ਬੰਟੀ ਸਮਝਾਉਂਦਾ ਸੀ, ਮੈਂ ਮਨਾ ਹੀ ਕਰਦਾ ਸੀਗਾ ਤੈਨੂੰ ਕਿ ਨਾ।